Good morning guys. ਬੱਚੇ ਹੋ ਚੁੱਕੇ ਨੇ ਰੈਡੀ। ਅਰਮਾਨ, ਅਰਮਾਨ, good morning.
Good morning.
Ekam ਕਿੱਧਰ ਹੈ?
ਸਾਈਕਲ ਚਲਾ ਰਿਹਾ।
ਸਾਈਕਲ ਲੱਗ ਗਿਆ ਚਲਾਣ। ਗਾਇਜ਼, ਇਹ ਸੁੱਤੇ ਉੱਠੇ ਨੇ ਹੁਣ, ਨੀਂਦ ਨਹੀਂ ਇਹਨਾਂ ਦੀ ਉਤਰੀ ਹੋਈ। Good morning Ekam. Stunt ਦੇਖੋ ਏਕਮ ਦੇ। ਆ ਜਾ, ਬਸ ਇੱਥੋਂ ਹੀ ਆ ਜਾ। ਫੁਕਰਾ, ਫੁਕਰਾ ਇਨਸਾਨ। ਆ ਜਾ। ਇਹ ਸੁੱਤੇ ਉੱਠੇ ਨੇ ਹਜੇ, ਅੱਧੇ ਨੀਂਦ 'ਚ ਹੈ। ਅੱਧੀ ਕੁ ਨੀਂਦ ਉਤਰ ਗਈ, ਅੱਧੀ ਉਤਰੀ ਨਹੀਂ ਹੈਗੀ। कैसे हो गाइस? ਗਾਇਜ਼, कैसे हो ਗਾਇਜ਼? ਕੀ ਹੋ ਗਿਆ?
ਕੀ ਖਾਈ ਜਾਂਦੀ ਆ ਭੈਣੇ?
<laughs> ਗਾਇਜ਼ ਭੈਣੇ ਆਓ। ਗਾਇਜ਼ ਭੈਣੇ, ਕੀ ਖਾਈ ਜਾਨੀ ਹੈ, ਇਹ ਕਹਾ।
ਬਤਾ।
ਉਹਨੂੰ ਪੁੱਛ ਲੈ ਰਾਤ ਕੀ ਕਹਿ ਰਿਹਾ ਤਾ ਇੱਕ।
ਗਾਇਜ਼ ਭੈਣੇ, ਕੀ ਖਾਈ ਜਾਂਦੀ ਆ?
<laughs> ਇੱਧਰ ਆ ਕੇ, ਇਹ ਇੱਧਰ ਆ ਕੇ ਪੁੱਛ ਇਸ ਨੂੰ।
ਕੀ ਖਾਈ ਜਾਂਦੀ ਆ?
ਗਾਇਜ਼ ਭੈਣੇ।
ਗਾਇਜ਼ ਭੈਣੇ, ਕੀ ਖਾਈ ਜਾਂਦੀ ਆ?
ਦੱਸ ਦੇ ਗਾਇਜ਼ ਭੈਣੇ, ਕੀ ਖਾਈ ਜਾਨੀ ਹੈ?
ਗਾਇਜ਼ ਭੈਣੇ, ਚਲ ਦੇਖੀ ਕਦੀ ਮਿੱਟੀ ਨਾਲ ਲਾ ਲਾ ਕੇ ਨਾ ਖਾਈ ਜਾਈ ਮੇਰੇ।
ਗਾਇਜ਼ ਭੈਣੇ, ਗਾਇਜ਼ ਭੈਣੇ ਬਹੁਤ ਫੇਮਸ ਕਰ ਰੱਖੀ ਹੈ। ਗਾਇਜ਼ ਵੀਰੇ, ਗਾਇਜ਼ ਵੀਰੇ, ਗਾਇਜ਼ ਵੀਰੇ, ਆ ਦੋਨੋਂ ਗਾਇਜ਼ ਵੀਰੇ ਨੇ, ਹਨਾ? ਗਾਇਜ਼ ਵੀਰੇ, ਗਾਇਜ਼ ਵੀਰੇ। ਹਾਂ, ਇੰਡੀਕੇਟਰ ਟੁੱਟ ਗਿਆ ਸੀਗਾ, ਹਨਾ? ਆ ਇੰਡੀਕੇਟਰ ਪਵਾਇਆ ਨਵਾਂ ਆਪਾਂ ਨੇ।
ਨਾ ਢਿੱਲਾ ਹੋ ਗਿਆ ਤਾਂ ਫੇਰ ਇਸਕੀ ਰਬੜ ਟੁੱਟ ਗਈ।
ਦੇਖ, ਹਾਂ, ਸਰਵਿਸ ਕਰਾ ਕੇ ਲਿਆਈ ਨੇ ਇਹ ਕੱਲ੍ਹ। ਤੇ ਏਕਮ ਨੇ ਇੱਥੇ ਵਲੌਗ ਸ਼ੂਟ ਕੀਤਾ ਸੀਗਾ, ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ ਆਪਾਂ। ਨਾਲ ਏਕਮ ਦੇ ਪਾਪਾ ਨੇ ਵੀ ਕੀਤਾ ਸੀਗਾ ਸ਼ੂਟ। ਠੀਕ ਹੈ, ਸ਼ੇਅਰ ਕਰ ਦਵਾਂ ਉਹ ਏਕਮ? ਆਪਾਂ ਅੱਜ ਕਰ ਦਿੰਦੇ ਆ ਉਹ ਵੀ ਸ਼ੇਅਰ, ਨਹੀਂ ਫਿਰ ਏਕਮ ਗੁੱਸੇ ਹੋ ਜਾਊਗਾ ਮੇਰੇ ਨਾਲ, ਹੈ ਨਾ ਏਕਮ? ਜੇ ਵਲੌਗ ਨਾ ਸ਼ੇਅਰ ਕੀਤਾ।
ਇਹ ਕੰਮ ਵਧੀਆ ਕਰ ਰਹੇ ਹੋ ਤੁਸੀਂ। ਗੱਡੀ ਤੁਹਾਡੀ ਰਾਣੀ ਹੈ। ਆਹ ਕੀ ਹੈ ਤੁਹਾਡੀ? ਘੋੜਾ ਹੈ, ਘੋੜਾ। ਗੱਡੀ ਨੂੰ ਕਹਿੰਦੇ ਆ ਮੇਰੀ ਰਾਣੀ ਹੈ ਇਹ ਰਾਣੀ। ਮੈਨੂੰ ਗੁੱਸਾ ਚੜ੍ਹ ਜਾਂਦਾ ਫਿਰ। ਦੋ ਦੋ ਰਾਣੀਆਂ ਚੱਕੀ ਫਿਰਦੇ ਆ। ਡਸਟ ਬਹੁਤ ਪੈ ਜਾਂਦੀ ਹੈ। ਹੁਣ ਕਣਕਾਂ ਵੱਢ ਰਹੀਆਂ, ਖੇਤਾਂ 'ਚੋਂ ਉੱਡ ਉੱਡ ਕੇ ਇੰਨੀ ਡਸਟ ਆਉਂਦੀ ਹੈ ਨਾ ਆਪਣੇ ਘਰੇ। ਗੱਡੀ ਦਾ ਵੀ ਇਹ ਹਾਲ ਹੈ, ਦੇਖ ਲਓ। ਕੱਲ੍ਹ ਇੱਦਾਂ ਹੀ ਲੈ ਗਏ ਆਪਾਂ ਗੱਡੀ, ਸਾਫ਼ ਵੀ ਨਹੀਂ ਕੀਤੀ ਹੈਗੀ। ਅੱਜ ਵੀ ਇੱਦਾਂ ਹੀ ਜਾਊਗੀ।
ਸਾਲ ਹੀ ਹੋ ਗਿਆ ਪਿਛਲੇ ਸਾਲ ਤੋਂ।
ਲਾਈਟਾਂ ਖਰਾਬ ਹੋ ਜਾਣੀਆਂ ਜੇ ਵਾਸ਼ ਕਰੇਗਾ ਸਾਈਕਲ ਨੂੰ।
ਨਾ।
ਹੋਣੀਆਂ ਨਹੀਂ ਖਰਾਬ।
आपका जमाना नहीं है अभी।
ਮੇਰੇ ਜ਼ਮਾਨੇ 'ਚ ਕੀ ਹੁੰਦਾ ਸੀ?
ਸਾਈਕਲ ਖਰਾਬ।
ਸਾਈਕਲ ਖਰਾਬ। ਪਹਿਲਾਂ ਵਰਗੀਆਂ ਸਾਈਕਲਾਂ ਹੁਣ ਹੈ ਵੀ ਨਹੀਂ। ਪਤਾ ਕਿੰਨੀਆਂ ਚੱਲਦੀਆਂ ਸੀਗੀਆਂ ਸਾਈਕਲਾਂ। ਹੁਣ ਤਾਂ ਲੈ ਕੇ ਪਿੱਛੋਂ ਆਉਂਦੇ ਹਾਂ, ਖਰਾਬ ਪਹਿਲਾਂ ਹੁੰਦੀ ਹੈ ਚੀਜ਼। ਆਪਣੇ ਨਾਨੂ ਨੂੰ ਪੁੱਛੀ, ਕਿੰਨੀਆਂ ਸਾਈਕਲਾਂ ਦਵਾਈਆਂ ਨਾਨੂ ਨੇ ਸਾਨੂੰ। ਸਾਰੇ ਬੱਚਿਆਂ ਦੀ ਅਲੱਗ-ਅਲੱਗ ਸਾਈਕਲ। ਬੱਚੇ ਗਿਣ ਲੈ ਪਹਿਲਾਂ, ਅਸੀਂ ਕਿੰਨੇ ਸੀ, ਦੇਖ ਲੈ। ਸਾਰੇ ਬੱਚਿਆਂ, ਹੋਰ ਦੂਜੇ ਬੱਚੇ ਸਾਰੇ,
ਤਿੰਨ ਤੇ ਕੌਣ ਸੇ?
ਮਾਮੂ, ਉਹ ਪਰਲੇ ਬੱਚੇ ਸਾਰੇ, ਮਾਸੀ ਹੁਣੀ ਦੂਜੀਆਂ, A to Z ਸਾਰੇ ਬੱਚਿਆਂ ਦੀ ਅਲੱਗ-ਅਲੱਗ ਸਾਈਕਲ। ਪਤਾ ਤੈਨੂੰ?
ਉਹ ਪਹਿਲਾਂ ਆਪਣੇ ਘਰਾਂ ਰਹੀ ਕਰੇ ਤੇ।
ਸਾਰੇ ਹੋਰ ਕੀ, ਪਹਿਲਾਂ ਸਾਰੇ ਇੱਕ ਘਰ 'ਚ ਰਹਿੰਦੇ ਸੀ ਆਪਾਂ। ਤੂੰ ਛੋਟਾ ਸੀ, ਅਰਮਾਨ ਨੂੰ ਸਾਰਾ ਪਤਾ ਹੈ ਨਾ? ਅਰਮਾਨ, ਸਾਰਾ ਪਤਾ ਨਾ ਤੈਨੂੰ, ਆਪਾਂ ਪਹਿਲਾਂ ਕਿੱਥੇ ਰਹਿੰਦੇ ਸੀ, ਨਾਨੂ ਹੋਰੀ ਇਕੱਠੇ ਸਾਰੇ ਅੰਦਰਲੇ ਘਰ 'ਚ, ਪੁਰਾਣੇ ਘਰ 'ਚ।
ਪੁਰਾਣੇ ਘਰ ਮਾ।
ਤੈਨੂੰ ਦੇਖਿਆ ਤਾਂ ਹੈ ਸਾਡਾ ਪੁਰਾਣਾ ਘਰ। ਦੁਬਾਰਾ ਦੇਖਣਾ? ਪਰ ਹੁਣ ਤਾਂ ਉਹ ਪਤਾ ਨਹੀਂ ਕੀ ਤੋਂ ਕੀ ਬਣ ਗਿਆ। ਉੱਥੇ ਮੱਝਾਂ ਮੁੱਝਾਂ ਰੱਖ ਲਈਆਂ ਉਹਨਾਂ ਨੇ।
ਆ ਗਿਆ ਆਟੋ।
ਆਟੋ ਆ ਗਿਆ। ਚਲੋ ਠੀਕ ਆ ਫਿਰ, ਚੱਕ ਲਓ ਬੈਗ, ਹੈਂਡ ਵਾਸ਼ ਕਰ ਲਾ। ਚੱਕ ਰੱਖ ਦੇ ਬਸ ਹੁਣ।
ਛੋੜ ਦੇ ਜਾ।
ਹੈਂਡ ਵਾਸ਼ ਕਰ ਲਾ, ਹੈਂਡ ਵਾਸ਼ ਕਰਕੇ ਆ ਜਾ, ਭੱਜ ਕੇ ਆ ਜਾ ਛੇਤੀ ਛੇਤੀ ਹੈਂਡ ਵਾਸ਼ ਕਰਕੇ।
ਕੱਲ ਹੋਰ
ਚਲੋ ਲੱਗ ਗਈ ਸਾਈਡ ਸਾਈਕਲ। ਅਰਮਾਨ ਨੂੰ ਬਹੁਤ ਫਿਕਰ ਰਹਿੰਦੀ ਆ, ਇਹ ਕਰਦਾ ਕੰਮ ਸਹੀ।
ਹੈਲੋ ਗਾਇਸ, ਭੈਣੇ ਕੀ ਖਾਈ ਜਾਂਦੀ ਆ?
ਏਕਮ ਸਾਰਾ ਦਿਨ ਇੱਦਾਂ ਹੀ ਕਰਦਾ ਰਹਿੰਦਾ। ਗਾਇਸ ਭੈਣੇ ਕੀ ਖਾਈ ਜਾਂਦੀ ਆ, ਗਾਇਸ ਵੀਰੇ ਕੀ ਖਾਈ ਜਾਂਦਾ ਹੈ, ਗਾਇਸ ਭੈਣੇ, ਗਾਇਸ ਭੈਣੇ ਤੂੰ ਸਕੂਲ ਚੱਲੀ ਆ ਅੱਜ, ਹੈ ਮੇਰਾ ਦਿਲ ਨਹੀਂ ਲੱਗਣਾ। ਕਿ ਗਾਇਸ ਵੀਰੇ ਕਹਾਂ ਤੈਨੂੰ, ਗਾਇਸ ਵੀਰੇ ਮੇਰਾ ਦਿਲ ਨਹੀਂ ਲੱਗਣਾ ਅੱਜ, 2 ਦਿਨਾਂ ਤੋਂ ਬਾਅਦ ਚੱਲੀ ਆ ਆਹ ਸਕੂਲ ਮੇਰੀ ਟਿੱਡੋ, ਇਹ ਮੇਰੀ ਟਿੱਡੋ ਸਕੂਲ ਚੱਲੀ ਆ।
ਉਹਦਾ ਅੰਕਲ ਨੂੰ ਕਹਿ ਦੇ
ਬਾਏ ਗਾਇਸ ਵੀਰੇ, ਗਾਇਸ ਵੀਰੇ ਬਾਏ।
ਕੋਈ ਸ਼ਬਦ ਕਹਿ ਦੇ।
ਹਾਂ ਮੈਂ ਆ ਗਈ, ਚੱਲ।
ਬਾਏ। ਬਚਾ ਕੇ। ਉਹ ਸਾਹਮਣੇ ਬੈਠੀ ਆ, ਦੇਖੋ। ਬਾਪੂ ਜੀ ਆਏ ਨੇ ਪਿੰਡ ਤੋਂ, ਚਾਹ ਪੀ ਗਏ ਤੇ ਹੁਣ ਨਾ ਬੇਬੇ ਨੂੰ ਮਿਲ ਰਹੇ ਨੇ। ਬੇਬੇ ਉਹ ਬੈਠੇ ਨੇ, ਦੇਖੋ ਸਾਹਮਣੇ। ਮੰਜਾ ਡਾਹ ਰੱਖਿਆ ਬੇਬੇ ਨੇ, ਛਾਂ 'ਚ ਬੈਠੇ ਸੀਗੇ ਉੱਥੇ। ਹੁਣੀ ਆਇਆ। ਉਹ ਦੇਖੋ, ਬੇਬੇ ਨੂੰ ਚਾਅ ਚੜ੍ਹ ਗਿਆ ਦੇਖ ਕੇ ਨਾ ਬਾਪੂ ਨੂੰ। ਚਲੋ, ਬਣ ਗਿਆ ਬਸ। ਜਨਾਬ ਜੀ ਨੂੰ ਸ਼ੇਕ ਆਪ ਹੀ ਬਣਾਉਣਾ ਪੈ ਗਿਆ। ਮੈਂਗੋ ਸ਼ੇਕ ਬਣਾਇਆ ਆਪਾਂ ਨੇ। ਮੈਂਗੋ ਸ਼ੇਕ ਪੀ ਲਿਆ ਤੇ ਹੁਣ ਜਨਾਬ ਜੀ ਚੱਲੇ ਨੇ ਡਿਊਟੀ ਤੇ। ਉਹਨਾਂ ਦੀ ਡਿਊਟੀ ਅੱਜ ਕੱਲ੍ਹ ਇੱਕ ਹੋਰ ਲੱਗੀ ਹੋਈ ਹੈ, ਮੈਡੀਸਨ ਵਾਲੀ। ਮੇਰੀ ਮੈਡੀਸਨ ਲੈਣ ਚੱਲੇ ਆ ਤੇ ਚਲੋ ਚੱਲਦੇ ਆ, ਬਾਅਦ ਦੇ ਵਿੱਚ ਹੀ ਕਰਦੇ ਆ ਤੁਹਾਡੇ ਨਾਲ ਗੱਲਬਾਤ ਗੱਡੀ 'ਚ ਬੈਠ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਜੀ ਰਾਜੀ ਖੁਸ਼ੀ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਜਨਾਬ ਜੀ ਦੀ ਡਿਊਟੀ ਦੇਖੋ ਮੈਂ ਇੱਕ ਹੋਰ ਲਗਾਤੀ। ਹੁਣੀ ਹੁਣੀ ਆਏ ਸੀਗੇ ਇਹ ਕੰਮ ਤੋਂ, ਆ ਕੇ ਬਸ ਸ਼ੇਕ ਬਣਾਇਆ, ਪੀਆ ਤੇ ਫਿਰ ਹੁਣ ਚੱਲੇ ਨੇ ਮੈਡੀਸਨ ਦਵਾਉਣ ਮੈਨੂੰ। ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਦੱਸਿਆ ਹੀ ਸੀਗਾ ਕਿ ਕੱਲ੍ਹ ਫੇਰ ਜਾਣਾ ਆਪਾਂ ਨੂੰ, ਚੱਲੇ ਆ ਹੁਣ। ਤੇ ਦਿਨ ਦੇ ਵਿੱਚ ਕੁਝ ਵੀ ਆਪਾਂ ਸ਼ੂਟ ਨਹੀਂ ਕੀਤਾ, ਥੋੜ੍ਹਾ ਬਹੁਤਾ ਸਵੇਰੇ ਹੀ ਸ਼ੂਟ ਕੀਤਾ ਤੇ ਹੁਣ ਸ਼ਾਮ ਨੂੰ ਆਪਣਾ ਵਲੋਗ ਕੰਟੀਨਿਊ ਕਰਦੇ ਆ, ਦੇਖਦੇ ਆ ਰਿਪੋਰਟ ਕੀ ਆਈ ਹੈ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਕੀ ਆਇਆ ਰਿਪੋਰਟ 'ਚ, ਕੀ ਨਹੀਂ। ਬਾਕੀ ਜਨਾਬ ਜੀ ਤਾਂ ਦੌੜ ਭੱਜ ਦੇ ਵਿੱਚ ਹੀ ਫਸੇ ਹੋਏ ਨੇ ਅੱਜ ਕੱਲ੍ਹ। ਕੱਲ੍ਹ ਛੁੱਟੀ ਵਾਲਾ ਦਿਨ ਵੀ ਇਹਨਾਂ ਦਾ ਇੱਦਾਂ ਹੀ ਨਿਕਲ ਗਿਆ ਤੇ ਅੱਜ ਫੇਰ ਹੁਣ ਘੰਟੇ ਦਾ ਕੰਮ ਤਾਂ ਹੈਗਾ ਏ, ਘੰਟਾ ਲੱਗ ਜਾਣਾ ਇਹਨਾਂ ਨੂੰ ਹੁਣ ਵੀ, ਇੰਨੇ ਨੂੰ ਹਨੇਰਾ ਹੋ ਜਾਣਾ। ਬੱਚਿਆਂ ਨੂੰ ਮੈਂ ਘਰ ਛੱਡ ਕੇ ਆਈ ਹਾਂ। ਏਕਮ ਸੀਗਾ ਰੈਡੀ ਮੇਰੇ ਨਾਲ ਆਉਣ ਨੂੰ, ਪਰ ਇਸ ਟਾਈਮ ਨਾ ਉਹ ਗਰਾਊਂਡ 'ਚ ਨਿਕਲ ਗਿਆ ਖੇਡਣ, ਫਿਰ ਮੈਂ ਆਵਾਜ਼ ਮਾਰੀ ਨਹੀਂ ਹੈਗੀ। ਸ਼ੇਕ ਬਣਾ ਕੇ ਉਹਦਾ ਰੱਖ ਆਈ ਹਾਂ, ਮੈਂ ਕਿਹਾ ਹੁਣ ਪੀ ਲੂਗਾ ਆ ਕੇ ਤੇ ਖੇਡ ਲੂਗਾ ਇੱਥੇ ਉੱਥੇ, ਜਦੋਂ ਆਪਾਂ ਵਾਪਿਸ ਆਉਣਾ ਫਿਰ ਹਨੇਰਾ ਹੋ ਜਾਊਗਾ ਤੇ ਖੇਡਣਾ ਰਹਿ ਜਾਂਦਾ ਫਿਰ, ਕਿਉਂਕਿ ਸ਼ਾਮ ਦਾ ਟਾਈਮ ਹੀ ਫ੍ਰੀ, ਸ਼ਾਮ ਦੇ ਟਾਈਮ ਹੀ ਮਿਲਦਾ ਨਾ ਬੱਚਿਆਂ ਨੂੰ ਖੇਡਣ ਨੂੰ। ਬਸ ਇਸੇ ਟਾਈਮ ਫ੍ਰੀ ਹੁੰਦੇ ਨੇ, ਇਸੇ ਟਾਈਮ ਫ੍ਰੀ ਹੁੰਦੇ ਨੇ ਬੱਚੇ।
ਡਾਕਟਰ ਕੋਲੋਂ ਆਪਾਂ ਵਾਪਿਸ ਆ ਗਏ ਆ ਤੇ ਆਂਦੇ ਵਕਤ ਸੋਇਆ ਚੈਂਪ ਲੈ ਰਹੇ ਆ ਬੱਚਿਆਂ ਲਈ। ਬਹੁਤ ਫੇਮਸ ਹੈ ਇਹ ਸੋਇਆ ਚੈਂਪ ਇਹਨਾਂ ਦੀ, ਬਹੁਤ ਟੇਸਟੀ ਬਣਾਉਂਦੇ ਨੇ। ਇੱਕ ਵਾਰ ਟਰਾਈ ਜ਼ਰੂਰ ਕਰਨਾ ਜੋ ਵੀ ਲੋਕਲ ਨੇ ਮੇਰੀ ਭੈਣਾਂ ਤੇ ਭਰਾ। 9 ਸੈਕਟਰ ਵੱਲ ਖੜਦਾ ਇਹ, ਇੰਕੋ ਦੇ ਕੋਲ ਹੀ ਹੈ, ਆਸ-ਪਾਸ ਹੈ। ਜਨਾਬ ਜੀ ਦੇ ਜਾਣਕਾਰ ਨੇ, ਪਹਿਲੇ ਅਸੀਂ ਵੀ ਨਹੀਂ ਖਾਂਦੇ ਸੀਗੇ ਇਹਨਾਂ ਕੋਲੋਂ, ਤੇ ਜਨਾਬ ਜੀ ਕੋਲ ਨਾ ਇਹ ਕੰਮ ਕਰਾਉਣ ਆਏ ਕੋਈ, ਫਿਰ ਪਤਾ ਚੱਲਿਆ ਇਹਨਾਂ ਨੂੰ, ਕਹਿੰਦੇ ਵੀ ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਕਰਨਾ। ਅਸੀਂ ਹੁਣ ਜਦੋਂ ਦੇ ਖਾਣ ਆਉਣ ਲੱਗੇ ਆ ਇੱਥੇ, ਇੱਥੋਂ ਹੀ ਖਾਂਦੇ ਹਾਂ ਹੁਣ। ਵੀਰੂ ਸੋਇਆ ਚਾਂਪ ਕਾਰਨਰ, ਟੇਸਟੀ ਬਹੁਤ ਹੈ ਇਹਨਾਂ ਦੀ ਸੋਇਆ ਚਾਂਪ। ਕਿੱਡਾ ਦਿਨ ਖੜਿਆ ਸੀ ਜਦੋਂ ਆਪਾਂ ਗਏ ਮੈਡੀਸਨ ਲੈਣ, ਹਨੇਰਾ ਹੋ ਗਿਆ ਹੁਣ, ਬੱਚੇ ਵੀ ਦੇਖ ਰਹੇ ਹੋਣੇ ਘਰੇ। ਉੱਥੇ ਹੀ ਟਾਈਮ ਲੱਗ ਗਿਆ ਸਾਨੂੰ ਡਾਕਟਰ ਕੋਲ, ਉਹਨਾਂ ਨੇ ਚੰਗੀ ਤਰ੍ਹਾਂ ਚੈੱਕਅਪ ਕੀਤਾ, ਰਿਪੋਰਟ ਦੇਖੀ, ਇੰਜੈਕਸ਼ਨ ਲਗਵਾਇਆ, ਇੰਜੈਕਸ਼ਨ ਵੀ ਜ਼ਰੂਰੀ ਲੱਗਣਾ ਸੀਗਾ। ਤੇ ਬਸ ਹੁਣ ਕੱਲ੍ਹ ਨੂੰ ਨਹੀਂ ਜਾਣਾ ਆਪਾਂ ਨੇ, ਇੱਕ ਦਿਨ ਛੱਡ ਕੇ ਫੇਰ ਜਾਣਾ, ਫੇਰ ਇੰਜੈਕਸ਼ਨ ਲੱਗੂਗਾ। ਬਾਕੀ ਮੈਡੀਸਨ ਉਹਨਾਂ ਨੇ ਦਿੱਤੀ ਹੈ, ਰਿਪੋਰਟ ਠੀਕ ਠਾਕ ਆਈ ਹੈ ਆਪਣੀ, ਬਹੁਤ ਹੀ ਠੀਕ ਆਈ ਹੈ ਰਿਪੋਰਟ। ਨਹੀਂ, ਮੈਨੂੰ ਬਹੁਤ ਟੈਨਸ਼ਨ ਸੀਗੀ ਰਿਪੋਰਟ ਦੀ, ਮੈਂ ਕਿਹਾ ਪਤਾ ਨਹੀਂ ਕੀ ਆਉਣੀ ਹੈ ਰਿਪੋਰਟ। ਰਿਪੋਰਟ ਦੇ ਵਿੱਚ ਉਹੀ ਮੇਰੀ ਇੱਕ ਦੇਖੋ ਖੂਨ ਦੀ ਕਮੀ ਤਾਂ ਆਉਂਦੀ ਹੀ ਆਉਂਦੀ ਹੈ, ਇਹਦੇ 'ਚ ਵੀ ਆਈ ਹੈ, ਕੁਛ ਵਿਟਾਮਿਨਸ ਦੀ ਕਮੀ ਹੈ, ਆਇਰਨ ਦੀ ਕਮੀ ਹੈ। ਬਾਕੀ ਹੋਰ ਪ੍ਰੋਪਰ ਰਿਪੋਰਟ 'ਚ ਮੈਨੂੰ ਦੇਖ ਕੇ ਪਤਾ ਲੱਗੂਗਾ ਕੀ ਹੈ। ਬਾਕੀ ਡਾਕਟਰ ਨੇ ਤਾਂ ਕਿਹਾ ਵੀ ਥੋੜ੍ਹਾ ਬਹੁਤਾ ਮਾਇੰਡ ਨੂੰ ਫਰੈਸ਼ ਰੱਖਣ ਲਈ ਘੁੰਮੋ ਫਿਰੋ, ਸੈਰ 'ਤੇ ਜਾਇਆ ਕਰੋ, ਬਹੁਤ ਕੁਝ ਸਮਝਾਇਆ ਉਹਨਾਂ ਨੇ। ਬਾਕੀ ਦੇਖਦੇ ਹਾਂ ਹੁਣ ਕੀ ਅਸਰ ਹੁੰਦਾ ਕੀ ਨਹੀਂ ਸਮਝਾਇਆ ਦਾ। ਬਾਕੀ ਚਲੋ ਮੈਨੂੰ ਡਰ ਸੀਗਾ ਵੀ ਰਿਪੋਰਟ, ਮੈਂ ਕਿਹਾ ਵੀ ਪਤਾ ਨਹੀਂ ਕੀ ਆਊਗੀ, ਜਿਹੜੇ ਇੰਨੇ ਦਿਨਾਂ ਦੀ ਮੈਂ ਉਲਝੀ ਫਿਰ ਰਹੀ ਹਾਂ। ਲੇਕਿਨ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਜੋ ਵੀ ਕਮੀਆਂ ਪੇਸ਼ੀਆਂ ਚਲੋ ਡਾਕਟਰ ਕਹਿੰਦੇ ਵੀ ਇੰਜੈਕਸ਼ਨ ਲਗਾ ਦਾਂਗੇ ਵੀ ਉਹਦੇ ਨਾਲ ਪੂਰੀ ਹੋ ਜਾਊਗੀ, ਪਰ ਇੰਜੈਕਸ਼ਨ ਨਾਲ ਠੀਕ ਨਹੀਂ ਮੈਨੂੰ ਲੱਗਦਾ ਹੈ ਨਾ ਵੀ ਜੋ ਕਮੀ ਪੇਸ਼ੀ ਆਪਾਂ ਪੂਰੀ ਕਰ ਰਹੇ ਹਾਂ ਉਹ ਨੈਚੁਰਲ ਤਰੀਕੇ ਨਾਲ ਹੋਣੀ ਚਾਹੀਦੀ ਹੈ, ਖਾ ਪੀ ਕੇ ਜਿਹਨੂੰ ਆਪਾਂ ਕਹਿ ਸਕਦੇ ਹਾਂ। ਮੈਂ ਕੋਸ਼ਿਸ਼ ਬੜੀ ਕੀਤੀ, ਫਰੂਟ ਖਾਧੇ, ਜੂਸ ਪੀਤੀ, ਅਨਾਰ ਜਨਾਬ ਜੀ ਲਿਆ ਕੇ ਦਿੰਦੇ ਨੇ, ਪਰ ਪਤਾ ਨਹੀਂ ਕਿਉਂ ਆ ਨਾ ਵੀ ਖਾਣ ਨੂੰ ਮਨ ਨਹੀਂ ਕਰਦਾ। ਮੈਂ ਧੱਕੇ ਨਾਲ ਖਾਂਦੀ ਹਾਂ, ਪਤਾ ਨਹੀਂ ਮੈਨੂੰ ਚੀਜ਼ ਤਾਂ ਨਹੀਂ, ਕੁਝ ਵੀ ਖਾਧਾ ਪੀਤਾ ਮੈਨੂੰ ਤਾਂ ਨਹੀਂ ਲੱਗਦਾ ਹੈਗਾ, ਦਿਲ ਨਾਲ ਨਹੀਂ ਇੱਕ ਖਾਂਦੀ ਹੈਗੀ, ਮੈਂ ਧੱਕੇ ਨਾਲ ਖਾਂਦੀ ਹਾਂ, ਸ਼ਾਇਦ ਮੈਨੂੰ ਤਾਂ ਹੀ ਨਹੀਂ ਖਾਧਾ ਪੀਤਾ ਹੋਇਆ ਕੁਝ ਲੱਗਦਾ ਹੈਗਾ।
ਬਾਕੀ ਹੁਣ ਮੈਂ ਆਪਣੇ ਲਈ ਰੋਲ ਲਏ ਨੇ, ਜਨਾਬ ਜੀ ਹੋਰੀ ਖਾਣਗੇ ਸੋਇਆ ਚਾਂਪ। ਬਾਕੀ ਗੱਲਾਂ ਬਾਤਾਂ ਘਰ ਜਾ ਕੇ ਕਰਦੇ ਹਾਂ ਆਪਾਂ। ਮਿਸਟਰ ਐਂਡ ਮਿਸਿਸ 420 ਨਾ ਰਿਟਰਨਸ।
420 ਰਿਟਰਨਸ। एक दूसरी भी है।
ਇੰਨੀ ਪਸੰਦ ਹੈ ਨਾ ਏਕਮ ਨੂੰ ਮੂਵੀ, ਨਾਲੇ ਦੇਖਦਾ ਰਹੂਗਾ, ਨਾਲੇ ਇਹਨਾਂ ਦੀ ਤਰ੍ਹਾਂ ਹੀ ਬੋਲਦਾ ਰਹੂਗਾ। ਏਕਮ, ਬੋਲ ਕੇ ਦਿਖਾਈ। ਖਾਣ 'ਚ ਬਿਜ਼ੀ ਆ ਹਜੇ ਤਾਂ।
एक खा के देखो। एक।
ਤਿੱਖੀ ਹੈ?
बहुत।
ਦੇਖਾਂ, ਦਿਓ ਸਟਿਕ। ਆਪਾਂ ਤਾਂ ਆਪਣੇ ਰੋਲ ਖਾਵਾਂਗੇ ਅੱਜ। ਖਾ ਖਾ ਕੇ ਅੱਕ ਗਏ ਸੋਇਆ ਚੈਂਪ। ਇਸ ਹਫਤੇ 'ਚ ਤਿੰਨ ਚਾਰ ਵਾਰੀ ਖਾ ਗਏ ਆਪਾਂ, ਹੈ ਨਾ ਜੀ? ਤਿੰਨ ਚਾਰ ਵਾਰੀ ਖਾ ਗਏ ਨਾ। ਇੱਕ ਚੀਜ਼ ਹੀ ਖਾਂਦੇ ਰਹੀਏ ਨਾ, ਦਿਲ ਨਹੀਂ ਕਰਦਾ ਫਿਰ। ਏਕਮ ਨੂੰ ਪਸੰਦ ਹੈ ਪਰ, ਚਾਹੇ ਡੇਲੀ ਖਿਲਾਉਂਦੇ ਰਹੋ ਇਹਨੂੰ। ਰੋਲ ਆਏ ਨੇ, ਕਾਫੀ ਦਿਨ ਬਾਅਦ ਖਾ ਰਹੀ ਹਾਂ ਮੈਂ ਰੋਲ।
क्या कब आई है क्या?
ਕਾਫੀ ਦਿਨ ਹੋ ਗਏ ਰੋਲ ਖਾਧਿਆਂ ਨੂੰ।